ਪ੍ਰਧਾਨ ਸਾਹਿਬ, ਆਪਣਾ ਨਾਮ ਦੱਸ ਕੇ ਤੇ ਅੱਜ ਦੇ ਜਿਹੜਾ ਤੁਸੀਂ ਬਿਜਲੀ ਧਰਨਾ ਦਿੱਤਾ, ਕੀ ਕਹਿਣਾ ਚਾਹੋਗੇ?
ਮੈਂ ਕ੍ਰਿਸ਼ਨ ਸਿੰਘ ਔਲਖ, ਸੂਬਾ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ। ਅਸੀਂ ਅੱਜ ਜੋ 28 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਤੇ ਬਿਜਲੀ ਮੁਲਾਜ਼ਮ ਜਥੇਬੰਦੀਆਂ ਦੀ ਸਾਂਝੀ ਮੀਟਿੰਗ 'ਚ ਫੈਸਲਾ ਹੋਇਆ ਸੀ ਕਿ 8 ਤਰੀਕ ਨੂੰ ਬਿਜਲੀ ਸੋਧ ਬਿੱਲ 2025 ਤੇ ਬੀਜ ਬਿੱਲ 2025, ਇਹਦੀਆਂ ਕਾਪੀਆਂ ਪੂਰੇ ਪੰਜਾਬ ਦੀਆਂ ਸਬ ਡਿਵੀਜ਼ਨਾਂ ਦੇ ਵਿੱਚ ਐਸਡੀਓ ਦਫ਼ਤਰਾਂ ਦੇ ਅੰਦਰ ਸਾੜੀਆਂ ਜਾਣਗੀਆਂ। ਉਹਨੂੰ ਅੱਜ ਅਸੀਂ ਇੱਥੇ ਲਾਗੂ ਕੀਤਾ ਤੇ ਜਿੱਥੇ ਬਿਜਲੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਸ਼ਾਮਲ ਹੋਈਆਂ, ਉੱਥੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿਹੜੀਆਂ ਕੰਮ ਕਰਦੀਆਂ ਜਥੇਬੰਦੀਆਂ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ, ਉਹ ਵੀ ਇਹਦੇ ਵਿੱਚ ਸ਼ਾਮਲ ਹੋਈਆਂ ਤੇ ਮੰਗ ਕੀਤੀ ਸਰਕਾਰ ਕੋਲੋਂ ਕਿ ਜਿਹੜੀ ਨਿੱਜੀਕਰਨ ਦੀ ਨੀਤੀ ਨੂੰ ਲਾਗੂ ਕਰਨ ਵਾਸਤੇ, ਇਹ ਜਿਹੜਾ ਬਿਜਲੀ ਅਦਾਰਾ, ਇਹਨੂੰ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਵਾਸਤੇ ਜਿਹੜਾ ਬਿਜਲੀ ਸੋਧ ਬਿੱਲ 2025 ਲਿਆਂਦਾ ਗਿਆ, ਇਹਨੂੰ ਰੱਦ ਕੀਤਾ ਜਾਵੇ ਤੇ ਕਿਸਾਨੀ ਨੂੰ ਖਤਮ ਕਰਨ ਵਾਸਤੇ, ਖੇਤੀ ਦੇ ਉੱਤੇ ਕਬਜ਼ਾ ਕਰਨ ਵਾਸਤੇ ਜਿਹੜਾ ਬੀਜ ਸੋਧ ਬਿੱਲ ਲਿਆਂਦਾ 2025, ਇਹਨੂੰ ਰੱਦ ਕੀਤਾ ਜਾਵੇ, ਕਿਉਂਕਿ ਦੋਵੇਂ ਬਿੱਲ ਜਿਹੜੇ ਆ, ਇਹ ਸਾਡੇ ਬਿਜਲੀ ਅਦਾਰੇ ਨੂੰ, ਜਿਹਦੇ ਨਾਲ ਸਮੁੱਚਾ ਪੰਜਾਬ ਦਾ ਵਰਗ, ਇੱਕ ਅਮੀਰ ਤੋਂ ਲੈ ਕੇ ਗਰੀਬ ਤੱਕ ਜਿਹੜਾ ਉਹਦੇ ਨਾਲ ਸੰਬੰਧਿਤ ਆ, ਉਹਦੇ ਘਰ ਤੱਕ ਰੋਸ਼ਨੀ ਕਰਦਾ ਇਹ ਮਹਿਕਮਾ, ਉਹਨੂੰ ਵੇਚਣ ਜਾ ਰਹੀ ਸਰਕਾਰ। ਇਸ ਕਰਕੇ ਆਪਾਂ ਉਸ ਬਿੱਲ ਦਾ ਵਿਰੋਧ ਕੀਤਾ ਤੇ ਜਥੇਬੰਦੀਆਂ ਨੇ ਤਹੱਈਆ ਕੀਤਾ ਕਿ ਇਹਦੇ ਖਿਲਾਫ ਅੱਜ ਪਹਿਲੇ ਪੜਾਅ ਦੇ ਅੰਦਰ ਆਪਾਂ ਇੱਥੇ ਸਬ ਡਿਵੀਜ਼ਨਾਂ ਦੇ ਅੰਦਰ ਰੈਲੀਆਂ ਕੀਤੀਆਂ ਵਾ, ਉਹ ਬਿੱਲਾਂ ਦੀਆਂ ਕਾਪੀਆਂ ਸਾੜੀਆਂ। ਆਉਣ ਵਾਲੇ ਸਮੇਂ 'ਚ ਜੋ ਵੀ ਸੰਯੁਕਤ ਕਿਸਾਨ ਮੋਰਚਾ ਤੇ ਬਿਜਲੀ ਮੁਲਾਜ਼ਮ ਜਥੇਬੰਦੀਆਂ ਜੋ ਫੈਸਲਾ ਕਰਨਗੀਆਂ ਕਿ ਇਹਦੇ ਖਿਲਾਫ ਲੋਕਾਂ ਨੂੰ ਵੱਡੀ, ਅਸੀਂ ਸਮਝਦੇ ਹਾਂ ਕਿ ਲਾਮਬੰਦ ਕਰਨ ਦੀ ਲੋੜ ਆ, ਕਿਉਂਕਿ ਇਹਨਾਂ ਬਿੱਲਾਂ ਦਾ ਅਜੇ ਪੂਰਾ ਲੋਕਾਂ ਦੇ ਅੰਦਰ ਜਾਣਕਾਰੀ ਨਹੀਂ। ਇਹਨੂੰ ਲੋਕਾਂ ਨੂੰ ਲਾਮਬੰਦ ਕਰਕੇ ਇਸ ਬਿੱਲਾਂ ਦੇ ਖਿਲਾਫ ਘੋਲ ਨੂੰ ਹੋਰ ਤਿੱਖਾ ਕਰਾਂਗੇ ਤੇ ਇਹ ਕੋਸ਼ਿਸ਼ ਕਰਾਂਗੇ ਕਿ ਇਹਨੂੰ ਜਿਹੜਾ ਰੱਦ ਕਰਾਉਣ ਤੱਕ ਤਿੱਖਾ ਸੰਘਰਸ਼ ਲੜੀਏ।
ਠੀਕ।